ਕਿਸਾਨ ਲੀਡਰ Jagjeet Singh Dallewal ਨੇ ਕਿਸਾਨਾਂ ਨੂੰ ਸ਼ਾਂਤ ਰਹਿਣ ਦੀ ਅਪੀਲ ਕੀਤੀ ਹੈ। ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਇਲਾਜ ਅਧੀਨ ਡੱਲੇਵਾਲ ਨੇ ਕਿਹਾ ਕਿ ਸਰਕਾਰ ਚਾਹੁੰਦੀ ਹੈ ਕਿ ਕਿਸਾਨਾਂ ਨੂੰ ਭੜਕਾਇਆ ਜਾਵੇ। ਉਹਨਾਂ ਕਿਸੇ ਵੀ ਭੜਕਾਹਟ ਤੋਂ ਬਚਣ ਦੀ ਬੇਨਤੀ ਕੀਤੀ ਹੈ। Jagjeet Singh Dallewal ਨੇ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਤੇ ਦੁੱਖ ਜਤਾਇਆ। ਭਾਵੁਕ ਹੁੰਦਿਆਂ ਕਿਸਾਨ ਲੀਡਰ ਨੇ ਨੌਜਵਾਨਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਿਆਂ ਕਿਹਾ ਕਿ ਉਹ ਸ਼ਾਂਤ ਰਹਿਣ, ਭਰੋਸਾ ਦਿੱਤਾ ਕਿ ਉਹ ਹਰ ਹਾਲ ਜਿੱਤ ਝੋਲੀ ਪਾਉਣਗੇ। ਦਰਅਸਲ 21 ਫਰਵਰੀ ਨੂੰ Khanauri Border ਤੇ ਬਠਿੰਡਾ ਜ਼ਿਲ੍ਹੇ ਦੇ ਨੌਜਵਾਨ ਦੀ ਮੌਤ ਬਾਅਦ ਕਿਸਾਨ ਲੀਡਰਾਂ ਨੇ ਦਿੱਲੀ ਜਾਣ ਦਾ ਪ੍ਰੋਗਰਾਮ ਫਿਲਹਾਲ 2 ਦਿਨ ਲਈ ਮੁਲਤਵੀ ਕੀਤਾ ਹੋਇਆ ਹੈ।
ਸਰਕਾਰਾਂ ਸਾਨੂੰ ਪ੍ਰਵੋਕ ਕਰਕੇ ਸਾਡੇ ਅੰਦੋਲਨ ਨੂੰ ਹੁੱਲੜਬਾਜ਼ਾਂ ਦਾ ਰੂਪ ਦੇਣਾ ਚਾਹੁੰਦੀਆਂ ਨੇ। ਤੁਸੀਂ ਸਾਰੇ ਸਾਡੀ ਗੱਲ ਦੀ ਇਹਨੂੰ ਬੇਨਤੀ ਨੂੰ ਮੰਨ ਕੇ ਸ਼ਾਂਤ ਰਹੋ। ਮੋਰਚਾ ਜਿੱਤਾਂਗੇ, ਸ਼ਾਂਤੀ ਨਾਲ ਜਿੱਤਿਆ ਜਾਣਾ। ਜੇ ਕਿਸੇ ਤਰ੍ਹਾਂ ਦੀ ਵੀ ਆਪਾਂ ਗਰਮੀ ਕਰਾਂਗੇ ਤਾਂ ਮੋਰਚਾ ਜਿੱਤਿਆ ਨਹੀਂ ਜਾਣਾ। ਕੱਲ੍ਹ ਜਿਹੜਾ ਸਾਡਾ ਬੱਚਾ ਇੱਕ ਗਿਆ, ਅਸੀਂ ਉਸ ਮਾਂ ਦੇ ਸਾਹਮਣੇ, ਉਸ ਪਿਓ ਦੇ ਸਾਹਮਣੇ, ਉਸ ਦਾਦੀ ਦੇ ਸਾਹਮਣੇ ਝਾਕਣ ਜੋਗਰੇ ਨਹੀਂ ਰਹੇ। ਠੀਕ ਹੈ, ਅਸੀਂ ਮੰਨਦੇ ਹਾਂ ਸਾਡੀ ਉਮਰ ਦਾ ਤੇ ਸਾਡੇ ਬੱਚਿਆਂ ਦੀ ਉਮਰ ਦਾ ਫਰਕ ਹੈ। ਸਾਡੇ ਬੱਚਿਆਂ ਦਾ ਖੂਨ ਗਰਮ ਹੈ, ਇਸੇ ਕਰਕੇ ਤਾਂ ਅਸੀਂ ਤੁਹਾਡੇ ਮੂਹਰੇ ਫਿਰਦੇ ਹਾਂ ਕਿ ਗਰਮ ਖੂਨ ਕਿਤੇ ਕਿਤੇ ਸਾਡਾ ਇੱਕ ਵੀ ਜਵਾਕ ਜਿਹੜਾ ਇੱਕ ਮਰ ਗਿਆ ਜਿਹਦਾ, ਉਹ ਠੀਕ ਹੈ, ਕੋਈ ਕਹਿ ਸਕਦਾ ਹੈ ਕਿ ਕੀ ਫਰਕ ਪੈਂਦਾ ਹੈ, ਪਰ ਜਿਹਦਾ ਮਰਿਆ ਉਹਨੂੰ ਪਤਾ ਹੈ। ਸੋ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਤੁਹਾਨੂੰ ਗਵਾਉਣਾ ਨਹੀਂ ਚਾਹੁੰਦੇ, ਅਸੀਂ ਤੁਹਾਨੂੰ ਜਿਉਂਦੇ ਜਾਗਦੇ ਆਪਦੀ ਹਿੱਕਾਂ ਨਾਲ ਰੱਖ ਕੇ ਲੜਨਾ ਚਾਹੁੰਦੇ ਹਾਂ। ਅਸੀਂ ਫਿਰ ਤੁਹਾਡੀਆਂ ਜ਼ਮੀਨਾਂ ਰੱਖ ਕੇ ਕੀ ਕਰਨਾ ਹੈ? ਜੇ ਸਾਡੇ ਕੋਲ ਸਾਡਾ ਯੂਥ ਨਾ ਰਿਹਾ, ਫਿਰ ਇਹਨਾਂ ਜ਼ਮੀਨਾਂ ਦੀ ਕੋਈ ਵੈਲਿਊ ਨਹੀਂ। ਇਸ ਵਾਸਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਨੌਜਵਾਨ ਕਿਰਪਾ ਕਰਕੇ ਜਿਹੜਾ ਸਾਡੀ ਗੱਲ ਨੂੰ ਸੁਣੋ, ਸੁਣ ਕੇ ਸ਼ਾਂਤ ਰਹੋ। ਉਹ ਤੁਹਾਨੂੰ ਪ੍ਰਵੋਕ ਕਰਕੇ, ਤੁਹਾਨੂੰ ਭੜਕਾ ਕੇ, ਤੁਹਾਡੇ ਜਜ਼ਬਾਤਾਂ ਨੂੰ ਭੜਕਾ ਕੇ ਤੁਹਾਡਾ ਨੁਕਸਾਨ ਕਰਨਾ ਚਾਹੁੰਦੇ ਨੇ। ਆਪਾਂ ਮੋਰਚਾ ਜਿੱਤਣਾ ਚਾਹੁੰਦੇ ਹਾਂ। ਫਰਕ ਬਹੁਤ ਆ ਦੋਹਾਂ ਗੱਲਾਂ 'ਚ। ਮੋਰਚਾ ਜਿੱਤਣਾ, ਤਕੜੇ ਹੋ ਜਾਓ, ਵਾਹਿਗੁਰੂ ਕਿਰਪਾ ਕਰੇ, ਸਾਡੀ ਗੱਲ ਮੰਨੋ, ਮੋਰਚੇ ਦੇ ਵਿੱਚ ਇਹਦੇ 'ਚ ਵੀ ਜਿੱਤ ਤੁਹਾਡੀ ਝੋਲੀ 'ਚ ਪਾਵਾਂਗੇ।